ਦੋ ਬੰਦੇ ਸੀਗੇ, ਦੋ ਬੰਦੇ, ਇਹਨਾਂ ਨੇ ਉੱਥੇ ਬੋਰੀ ਸਿੱਟੀ ਲਿਆ ਕੇ।
ਜੀ। ਜੀ।
ਜਦੋਂ ਉਹਨਾਂ ਨੇ ਬੋਰੀ ਸਿੱਟੀ ਲਿਆ ਕੇ, ਮੈਂ ਕਿਹਾ ਵੀ ਇਹ ਕੂੜੇ ਵਾਲੀ ਬੋਰੀ ਇੱਥੇ ਕਿਉਂ ਸਿੱਟੀ ਆ?
ते कपड़ा पाया था एक दो बंदा, ये मोबाइल में हमने लोडिंग कर लिया, उसको बंदे को पकड़ लिया था, वो बंदा धीरे धीरे बात करके निकल गया यहाँ से।
ਜੰਪ ਕੀਤਾ ਜਾਂ ਮੈਂ ਕਿਹਾ ਇਹ 'ਚ ਕੁੱਤਾ ਵਾ ਜਾਂ ਇਹ 'ਚ ਲਾਸ਼ ਆ। ਜਦੋਂ ਮੈਂ ਉਹਨੂੰ ਉੱਥੇ ਜਾ ਕੇ ਪੁੱਛਿਆ, ਮੈਂ ਕਿਹਾ ਇਹ ਬੋਰੀ ਕਿਉਂ ਇੱਥੇ ਸਿੱਟੀ ਹੈ? ਕਹਿੰਦਾ ਇਸਮੇਂ ਆਮ ਹੈ, ਆਮ। ਮੈਂ ਬੋਰੀ ਤੇ ਆ ਕੇ ਪੈਰ ਮਾਰ ਕੇ ਦੇਖਿਆ, ਜਦੋਂ ਬੋਰੀ 'ਚ ਪੈਰ ਮਾਰ ਕੇ ਦੇਖਿਆ, ਪੈਰ ਨੇ ਮੇਰੇ ਨੇ ਜੰਪ ਕੀਤਾ। ਉਹ ਇਕੱਠੀ ਕਰਕੇ ਐ ਪਾਈ ਹੋਈ ਸੀ ਉਹਨਾਂ ਦੀ, ਤਾਜੀ ਤਾਜੀ ਉਹ ਮਾਰ ਕੇ ਸਿੱਟੀ ਹੋਈ ਸੀ।
ਉਹ ਜਨਾਨੀ ਸੀ।
ਜੇ ਫਰਜ਼ ਕਰ ਲਾ ਵੀ ਉਹ ਬਾਸੀ ਹੁੰਦੀ ਤਾਂ ਆਕੜ ਜਾਂਦੀ, ਉਹ ਆਕੜ ਹੀ ਨਹੀਂ ਸੀ ਹੋਈ ਹਜੇ, ਗਰਮ ਸੀ। ਉਹਨਾਂ ਕੋਲ ਮੋਟਰਸਾਈਕਲ ਤਾਂ ਹੁਣ ਪਲੰਡਰ ਸੀ, ਪਤਾ ਨਹੀਂ ਕਿਹੇ ਜਿਹੀ ਨੀਲੇ ਰੰਗ ਦੀ, ਉਹ ਪੁਲਿਸ ਵਾਲੇ ਨੂੰ ਮੈਂ ਦੇ ਆਇਆ ਸੀ ਚਾਬੀ ਆਪਣੇ ਟ੍ਰੈਫਿਕ ਵਾਲੇ ਨੂੰ। ਹਾਂ, ਇਹ 9:30 ਵਜੇ ਦੀ ਗੱਲ ਹੈ, 11:30 ਵਜੇ ਦੇ ਨੇੜੇ ਤੇੜੇ ਪੁਲਿਸ ਵਾਲੀ
ਅੱਛਾ, ਇਹ ਕਿੰਨੇ ਵਜੇ ਦੀ ਗੱਲ ਹੈ? ਜਿਹੜੀ ਇੱਕ ਡੈੱਡ ਬੋਡੀ ਇਸ ਥਾਂ ਦੇ ਉੱਤੇ ਮਿਲਦੀ ਹੈ Aarti Chowk ਤੋਂ ਪਹਿਲਾਂ,
ਪਬਲਿਕ ਨੇ ਇਨਫੋਰਮੇਸ਼ਨ ਦਿੱਤੀ ਹੈ ਤੇ ਉਹ ਥਾਣੇ ਵਾਲੇ ਲੈ ਗਏ ਆ, ਕਾਰਵਾਈ ਕਰ ਰਹੇ ਨੇ।
ਜਿਹੜੀ ਉਹ ਡੈੱਡ ਬੋਡੀ ਕਿੱਥੇ ਗਈ ਸਰ?
ਪੁਲਿਸ ਸਟੇਸ਼ਨ ਗਏ ਆ, ਉਹ ਤੋਂ ਬਾਅਦ ਉਹਦਾ ਪੋਸਟਮਾਰਟਮ ਹੋਊਗਾ, ਹੋਰ ਕੀ ਹੈ।
ਘੰਟੇ ਬਾਅਦ ਆਏ।
ਮਤਲਬ ਉਹ ਬੋਰੀ ਕਿੰਨੀ ਕੁ ਵੱਡੀ ਬੋਰੀ ਸੀਗੀ?
ਬੋਰੀ ਸੀਮੈਂਟ ਦੀ, ਸਿਰਫ ਜਿੱਦਾਂ ਸੀਮੈਂਟ ਦੀ ਬੋਰੀ ਹੁੰਦੀ ਆ ਉਦਾਂ ਦੀ ਉਹ ਬੋਰੀ ਸੀ ਉਹ, ਤੇ ਉਹ ਸੀਮੈਂਟ ਵਾਲੀ ਬੋਰੀ ਨਹੀਂ ਸੀ, ਬੋਰੀ ਦੂਸਰੀ ਲੱਗੀ ਹੋਈ ਸੀ ਉੱਤੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤੁਹਾਡਾ ਦੱਸਦੇ Ludhiana ਦੇ Aarti Chowk ਦੇ ਵਿੱਚ ਮੌਜੂਦ ਆ, ਜਿੱਥੇ ਦੱਸਦੇ ਕਿ ਬੜੀ ਹੀ ਦਿਲ ਦਹਿਲਾਉਣ ਵਾਲੀ ਖਬਰ ਨਿਕਲ ਕੇ ਸਾਹਮਣੇ ਆਂਦੀ ਹੈ। Aarti Chowk ਦੇ ਵਿੱਚ ਕਾਫੀ ਭੀੜ ਭਾੜ ਵਾਲਾ ਇਲਾਕਾ ਹੁੰਦਾ ਵੈ, ਤਾਂ ਫਿਰੋਜ਼ਪੁਰ ਰੋਡ ਜਿਹੜੀ ਹੈ ਇਹ ਭਾਰਤ ਨਗਰ ਚੌਕ ਵੱਲ ਨੂੰ ਜਾਣ ਵਾਲਾ ਜਿਹੜਾ ਸੜਕ ਹੈ, ਦੇਖ ਸਕਦੇ ਹੋ ਕਿ ਕਾਫੀ ਲੋਕ ਇਸ ਰੋਡ ਤੋਂ ਗੁਜ਼ਰਦੇ ਨੇ ਤੇ ਉਸ ਤੋਂ ਬਾਅਦ ਕਾਫੀ ਭੀੜ ਭਾੜ ਵਾਲਾ ਜਿਹੜਾ ਇਲਾਕਾ ਵੈ ਉਹ Aarti Chowk ਦੇ ਕੋਲ ਨਜ਼ਦੀਕ ਹੁੰਦਾ ਹੈ। ਤਾਂ ਦੱਸਦੇ ਉਸ ਤੋਂ ਬਾਵਜੂਦ ਇੱਕ ਜਿਹੜੀ ਦੇਖ ਸਕਦੇ ਹੋ ਕਿ ਕਾਫੀ ਭਿਆਨਕ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਕਾਫੀ ਦਰਦਨਾਕ ਇੱਕ ਖਬਰ ਜਿਹੜੀ ਆਂਦੀ ਹੈ ਕਿ ਇੱਕ ਮੋਟਰਸਾਈਕਲ ਸਵਾਰ ਯੁਵਕ ਵੱਲੋਂ ਇੱਕ ਵਿਅਕਤੀ ਜਿਹੜਾ ਆਂਦਾ ਤੇ ਉਸ ਤੋਂ ਬਾਅਦ ਇਹ ਉਹ ਥਾਂ ਹੈ ਜਿਸ ਥਾਂ ਦੇ ਉੱਤੇ ਅਸੀਂ ਖੜੇ ਹਾਂ। ਬਿਲਕੁਲ ਤਸਵੀਰ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਇਸ ਥਾਂ ਦੇ ਉੱਤੇ ਅਸੀਂ ਖੜੇ ਹਾਂ ਜਿਸ ਥਾਂ ਦੀਆਂ ਤਸਵੀਰ ਤੁਹਾਡੇ ਨਾਲ ਦਿਖਾ ਦਿੰਦੇ ਹਾਂ। ਦੇਖ ਸਕਦੇ ਹੋ ਬਿਲਕੁਲ ਇਸ ਥਾਂ ਦੇ ਉੱਤੇ ਇੱਕ ਬੋਰੀ ਦੇ ਵਿੱਚ ਯੁਵਤੀ ਦੀ, ਇੱਕ ਕੁੜੀ ਦੀ ਜਿਹੜੀ ਹੈ ਉਹ ਲਾਸ਼ ਇੱਥੇ ਬਰਾਮਦ ਹੁੰਦੀ ਹੈ, ਪੁਲਿਸ ਨੂੰ ਮਿਲਦੀ ਹੈ। ਜਾਣਕਾਰੀ ਜਿਹੜੇ ਲੋਕ ਨੇ ਉਹਨਾਂ ਨਾਲ ਲਵਾਂਗੇ। ਆਖਿਰਕਾਰ ਕਾਫੀ ਭੀੜ ਭਾੜ ਵਾਲਾ ਇਲਾਕਾ ਵੈ, ਸਨਸਨੀ ਖਬਰ ਜਿਹੜੀ ਹੈ ਕਿ ਬਗੈਰ ਡਰ ਕਿਸੇ ਦਹਿਸ਼ਤ ਤੋਂ ਸ਼ਰੇਆਮ ਮੋਟਰਸਾਈਕਲ ਸਵਾਰ ਆਂਦੇ ਨੇ, ਉਸ ਤੋਂ ਬਾਅਦ ਬੋਰੀ ਦੇ ਵਿੱਚ ਡੈੱਡ ਬੋਡੀ ਹੁੰਦੀ ਹੈ, ਉਸ ਬੋਰੀ ਨੂੰ ਇਸ ਰੋਡ ਦੇ ਉੱਤੇ ਸੱਟਿਆ ਜਾਂਦਾ ਵੈ। ਤੇ ਸੂਤਰਾਂ ਵੱਲੋਂ ਖਬਰ ਜਿਹੜੀ ਹੈ ਪਤਾ ਲੱਗਦੀ ਹੈ ਕਿ ਉਹਨਾਂ ਦੇ ਵੱਲੋਂ ਕਹਿਣਾ ਸੀਗਾ ਕਿ ਜਿਹੜੀ ਬੋਰੀ ਦੇ ਵਿੱਚ ਕੋਈ ਕੂੜਾ ਵੈ ਜਾਂ ਅੰਬ ਵਗੈਰਾ ਸੀਗੇ ਜਿਹਨੂੰ ਉਹ ਇਸ ਜਗ੍ਹਾ ਦੇ ਉੱਤੇ ਸੱਟਣ ਵਾਸਤੇ ਆਏ ਸੀਗੇ। ਪਰ ਆਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਉਹ ਦਿਖਾਈ ਜਾਣ ਕਿ ਪਿੱਛੇ ਲੋਕਾਂ ਦਾ ਜਿਹੜਾ ਆਣਾ ਜਾਣਾ ਭਰਪੂਰ ਲੱਗਾ ਹੁੰਦਾ ਵੈ। ਲੋਕ ਜਿਹੜੇ ਨੇ ਇਸ ਰੋਡ ਤੋਂ ਹਮੇਸ਼ਾ ਹੀ ਜਿਹੜਾ ਨਿਕਲਦੇ ਹੁੰਦੇ ਨੇ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੋਂ ਆਉਂਦੇ ਨੇ, ਪਰ ਬੇਖੌਫ ਬੇਡਰ ਉਹ ਜਿਹੜੇ ਲੋਕ ਸੀਗੇ ਜਿਨ੍ਹਾਂ ਵੱਲੋਂ ਇਸ ਥਾਂ ਦੇ ਉੱਤੇ ਬੋਰੀ ਜਿਹੜੀ ਹੈ ਇੱਕ ਸੱਟੀ ਜਾਂਦੀ ਹੈ ਤੇ ਜਿਸ ਬੋਰੀ ਦੇ ਵਿੱਚੋਂ ਡੈੱਡ ਬੋਡੀ ਜਿਹੜੀ ਹੈ ਬਰਾਮਦ ਹੁੰਦੀ ਹੈ। ਤੇ ਵੱਡੀ ਖਬਰ ਹੈ Ludhiana ਦੇ ਫਿਰੋਜ਼ਪੁਰ ਰੋਡ ਤੋਂ। ਤੇ ਜਿਹੜੇ ਲੋਕ ਆ ਸਾਹਮਣੇ ਦੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਮਜ਼ਦੂਰ ਇਸ ਪੁਲ ਦੇ ਥੱਲੇ ਰੈਸਟ ਕਰਦੇ ਨੇ, ਵੇਟ ਕਰਦੇ ਨੇ। ਤੇ ਚਾਰੋਂ ਪਾਸੇ ਦੀਆਂ ਤਸਵੀਰਾਂ ਜੇਕਰ ਦਿਖਾਵਾਂਗੇ ਤੇ ਸਾਹਮਣੇ Aarti Chowk ਜਿਹੜਾ ਉਹ ਵੀ ਨਜ਼ਰ ਆ ਰਿਹਾ ਵਾ। ਬਿਲਕੁਲ ਫਿਰੋਜ਼ਪੁਰ ਰੋਡ ਪੁਲ ਦੇ ਥੱਲੇ ਅਸੀਂ ਮੌਜੂਦ ਹਾਂ, ਜਿਸ ਥਾਂ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਲੋਕ ਇਸ ਥਾਂ ਦੇ ਉੱਤੇ ਖੜੇ ਹੁੰਦੇ ਨੇ। ਸੋ ਕਿਤੇ ਨਾ ਕਿਤੇ ਇੱਕ ਵੱਡੀ ਜਿਹੜੀ ਹੈ ਗੱਲ ਕਿ ਬਗੈਰ ਦਹਿਸ਼ਤ ਬਗੈਰ ਡਰ ਤੋਂ ਕਿਸ ਤਰੀਕੇ ਉਹ ਮੋਟਰਸਾਈਕਲ ਸਵਾਰ ਆਉਂਦੇ ਨੇ ਤੇ ਉਹਨਾਂ ਵੱਲੋਂ ਇੱਕ ਬੋਰੀ ਜਿਹੜੀ ਹੈ ਇਸ ਥਾਂ ਦੇ ਉੱਤੇ ਸੱਟੀ ਜਾਂਦੀ ਹੈ ਤੇ ਉਸ ਬੋਰੀ ਦੇ ਵਿੱਚੋਂ ਡੈੱਡ ਬੋਡੀ ਜਿਹੜੀ ਹੈ ਮਿਲਦੀ ਹੈ। ਸੋ ਬਗੈਰ ਡਰ ਦੇ ਨਾਲ ਜਿਹੜੇ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਨਾਲ, ਆਖਿਰਕਾਰ ਜਿਹੜੀ ਇਸ ਰੋਡ ਦੇ ਉੱਤੇ ਕਿੰਨੇ ਵਜੇ ਦਾ ਸਮਾਂ ਸੀਗਾ, ਕੀ ਟਾਈਮ ਸੀਗਾ, ਉਸ ਤੋਂ ਬਾਅਦ ਕਿੰਨੇ ਜਣੇ ਸੀਗੇ, ਕੀ ਮੋਟਰਸਾਈਕਲ ਦਾ ਨਾਮ ਸੀਗਾ, ਮੋਟਰਸਾਈਕਲ ਨੰਬਰ ਕੀ ਸੀ, ਕਿੱਥੋਂ ਆਈ, ਕੀ ਕੁਝ ਹੋਇਆ, ਜਾਣਕਾਰੀ ਲੈਂਦੇ ਆ। ਬਾਬਾ ਜੀ, ਨਾਮ ਕੀ ਹੈਗਾ ਤੁਹਾਡਾ?
ਅਮਰਜੀਤ ਸਿੰਘ।
ਜੀ, ਇੱਥੇ ਹੀ ਹੁੰਦੇ ਹੋ?
ਇੱਥੇ ਹੁੰਦੇ।
ਜੀ, ਕੀ ਕੁਝ ਹੋਇਆ ਸੀਗਾ ਰੋਡ ਦੇ ਉੱਤੇ? ਇਹ ਫਿਰੋਜ਼ਪੁਰ ਰੋਡ ਹੈ।
ਮੋਟਰਸਾਈਕਲ ਆਇਆ, ਮੋਟਰਸਾਈਕਲ ਦੇ ਉੱਤੇ ਦੋ ਬੰਦੇ ਸੀਗੇ।
ਜੀ।
ਦੋ ਬੰਦੇ ਉਹਨਾਂ ਨੇ ਉੱਥੇ ਬੋਰੀ ਸਿੱਟੀ ਲਿਆ ਕੇ।
ਜੀ
ਜਦੋਂ ਉਹਨਾਂ ਨੇ ਬੋਰੀ ਸਿੱਟੀ ਲਿਆ ਕੇ, ਮੈਂ ਕਿਹਾ ਵੀ ਇਹ ਕੂੜੇ ਵਾਲੀ ਬੋਰੀ ਇੱਥੇ ਕਿਉਂ ਸਿੱਟੀ ਆ?
ਜੀ
ਕਹਿੰਦੇ ਨਹੀਂ ਇਹ ਬੋਰੀ ਨਹੀਂ ਐਸੇ। ਉਹ ਇੱਥੇ ਬੋਰੀ ਸਿੱਟ ਕੇ ਤਾਂ ਚਲਾ ਗਿਆ ਉਹ 3 ਵੀਲਰ ਕੋਲੇ। ਜਦੋਂ ਮੈਂ ਉਹਨੂੰ ਉੱਥੇ ਜਾ ਕੇ ਪੁੱਛਿਆ, ਮੈਂ ਕਿਹਾ ਬੋਰੀ ਕਿਉਂ ਇੱਥੇ ਸਿੱਟੀ ਹੈ? ਕਹਿੰਦਾ ਇਸਮੇਂ ਆਮ ਹੈ ਆਮ। ਮੈਂ ਬੋਰੀ ਤੇ ਆ ਕੇ ਪੈਰ ਮਾਰ ਕੇ ਦੇਖਿਆ, ਜਦੋਂ ਬੋਰੀ 'ਚ ਪੈਰ ਮਾਰ ਕੇ ਦੇਖਿਆ, ਪੈਰ ਨੇ ਮੇਰੇ ਨੇ ਜੰਪ ਕੀਤਾ।
ਬਿਲਕੁਲ। ਮਾੜਾ ਜਿਹਾ ਦੱਸੋਗੇ ਕਿਹੜੀ ਜਗ੍ਹਾ ਸੀਗੀ ਉਹ, ਕਿਸ ਜਗ੍ਹਾ ਦੇ ਉੱਤੇ ਸੱਟਿਆ?
ਉਹ ਸਾਹਮਣੇ ਸੀ।
ਬਿਲਕੁਲ ਉਹ ਸਾਹਮਣੇ।
ਹਾਂ, ਸਾਹਮਣੇ ਝੰਡੇ ਦੇ ਕੋਲੇ।
ਅੱਛਾ
ਹਾਂ, ਇੱਥੇ ਉਹਨੇ ਐ ਸਿੱਟੀ ਲਿਆ ਕੇ ਬੋਰੀ। ਜਦੋਂ ਬੋਰੀ ਲਿਆ ਕੇ ਸਿੱਟੀ, ਮੈਂ ਉਹਨੂੰ ਕਿਹਾ ਵੀ ਇਹ ਇਸਮੇਂ ਕਿਆ ਹੈ?
ਜੀ
ਕਹਤਾ ਇਸਮੇਂ ਆਮ ਹੈ ਆਮ। ਜਦ ਮੈਂ ਪੈਰ ਮਾਰ ਕੇ ਦੇਖਿਆ, ਪੈਰ ਨੇ ਮੇਰੇ ਨੇ ਜੰਪ ਕੀਤਾ। ਜਦੋਂ ਜੰਪ ਕੀਤਾ, ਜਾਂ ਮੈਂ ਕਿਹਾ ਇਹ 'ਚ ਕੁੱਤਾ ਵਾ ਜਾਂ ਇਹ 'ਚ ਲਾਸ਼ ਹੈ।
ਜੀ,
ਤੇ ਉਹ ਕਹਿੰਦਾ ਨਹੀਂ ਨਹੀਂ ਆਮ ਹੈ ਆਮ ਹੈ ਇਹ ਯਹਾਂ ਪੇ।
ਇਹ ਬਿਲਕੁਲ ਆਹ ਤਸਵੀਰ ਤੁਹਾਨੂੰ ਦਿਖਾ ਦਿੰਦੇ, ਇਹ ਉਹ ਜਗ੍ਹਾ ਵਾ ਜਿਸ ਜਗ੍ਹਾ ਦੇ ਉੱਤੇ ਬੋਰੀ ਨੂੰ ਜਿਹੜਾ ਸੱਟਿਆ ਜਾਂਦਾ। ਬਾਬਾ ਜੀ, ਉਹ
ਫਿਰ ਦੂਸਰੀ ਵਾਰੀ ਉਹਨੇ ਚੱਕ ਕੇ ਫੇਰ ਰੱਖ ਲਿਆ ਆਪਦੇ ਮੋਟਰਸਾਈਕਲ ਤੇ।
ਜੀ, ਉਹ ਜਿਹੜੇ ਲੋਕ ਸੀਗੇ ਉਹ ਮੋਟਰਸਾਈਕਲ ਕਿਹੜੀ ਸੀ ਉਹਨਾਂ?
ਉਹਨਾਂ ਕੋਲ ਮੋਟਰਸਾਈਕਲ ਤਾਂ ਹੁਣ ਪਲੰਡਰ ਸੀ, ਪਤਾ ਨਹੀਂ ਕਿਹੇ ਜਿਹੀ ਨੀਲੇ ਰੰਗ ਦੀ। ਉਹ ਪੁਲਿਸ ਵਾਲਿਆਂ ਨੂੰ ਮੈਂ ਦੇ ਆਇਆ ਸੀ ਚਾਬੀ ਆਪਣੇ ਟ੍ਰੈਫਿਕ ਵਾਲੇ ਨੂੰ। ਹਾਂ, ਇਹ 9:30 ਵਜੇ ਦੀ ਗੱਲ ਹੈ, 11:30 ਵਜੇ ਦੇ ਨੇੜੇ ਤੇੜੇ ਪੁਲਿਸ ਆਈ ਆ।
ਅੱਛਾ, ਇਹ ਕਿੰਨੇ ਵਜੇ ਦੀ ਗੱਲ ਹੈ? 11:30 ਵਜੇ ਦੇ ਨੇੜੇ ਪੁਲਿਸ ਆਈ ਹੈ।
ਹਾਂ, ਅੱਧਾ ਘੰਟਾ ਬਾਅਦ, ਅੱਧੇ ਘੰਟੇ ਪੌਣੇ ਘੰਟੇ ਬਾਅਦ ਪੁਲਿਸ ਆਈ ਆ ਇੱਥੇ।
ਤੇ ਇਸ ਥਾਂ ਦੇ ਉੱਤੇ Aarti Chowk ਦੇ ਵਿੱਚ ਨਾਕਾ ਲੱਗਦਾ ਹੈ ਪੁਲਿਸ ਦਾ, ਇਸ ਥਾਂ ਤੇ ਪੁਲਿਸ ਨਹੀਂ ਸੀ?
ਪੁਲਿਸ ਵਾਲੇ ਟ੍ਰੈਫਿਕ ਵਾਲੇ ਆ, ਉਹ ਨਾਕਾ ਨਹੀਂ ਲਾਉਂਦੇ, ਨਾਕਾ ਨਹੀਂ ਉਹਨਾਂ ਦਾ, ਨਾਕਾ ਉਹਦੇ ਨਾਲ ਕੋਈ ਮਸਲਾ।
ਪਰ ਪੁਲਿਸ ਤਾਂ ਪੁਲਿਸ ਹੀ ਹੈ
ਉਹ ਪੁਲਿਸ ਹੈ ਭਾਈ, ਉਹ ਨਾਕਾ ਉਹਨਾਂ ਨੂੰ ਮੈਂ ਜਾ ਕੇ ਦੱਸਿਆ, ਮੈਂ ਕਿਹਾ ਵੀ ਐਂ ਕਰਕੇ ਇੱਥੇ ਆਹ ਹੋਇਆ ਵੀ ਬੋਰੀ ਸੱਟੇ ਚੱਲਿਆ ਬੰਦਾ ਕੋਈ, ਵੀ ਪਤਾ ਨਹੀਂ ਕੁੱਤਾ ਵਾ ਜਾਂ ਇਹ 'ਚ ਲਾਸ਼ ਹੈ।
ਜੀ। ਹੂੰ
ਉਹਨੇ ਆ ਉਹਦੀ 100 ਪੁਲਿਸ ਵਾਲਿਆਂ ਨੂੰ, ਟ੍ਰੈਫਿਕ ਵਾਲਿਆਂ ਨੂੰ ਟੈਲੀਫੋਨ ਕੀਤਾ, ਉਹ ਪੁਲਿਸ ਵਾਲੇ ਆਏ ਨਹੀਂ।
ਹੂੰ
ਉਹ ਤੋਂ ਬਾਅਦ ਪੌਣੇ ਘੰਟੇ ਬਾਅਦ ਆਏ ਆ।
ਮਤਲਬ ਉਹ ਬੋਰੀ ਕਿੰਨੀ ਕੀ ਵੱਡੀ ਬੋਰੀ ਸੀਗੀ?
ਬੋਰੀ ਸੀਮੈਂਟ ਦੀ, ਸਿਰਫ ਜਿੱਦਾਂ ਸੀਮੈਂਟ ਦੀ ਬੋਰੀ ਹੁੰਦੀ ਆ ਉੱਦਾਂ ਦੀ ਉਹ ਬੋਰੀ ਸੀ ਉਹ।
ਹੂੰ
ਤੇ ਉਹ ਸੀਮੈਂਟ ਵਾਲੀ ਬੋਰੀ ਨਹੀਂ ਸੀ, ਬੋਰੀ ਦੂਸਰੀ ਲੱਗੀ ਹੋਈ ਸੀ ਉੱਤੇ, ਜਿੱਦਾਂ ਆਪਣੇ ਖਾਦ ਖੂਦ ਵਾਲੀ, ਯੂਰੀਆ ਵਾਲੀ ਬੋਰੀ।
ਅੱਛਾ, ਵੱਡੀ ਬੋਰੀ ਸੀ
ਉਹ ਬੋਰੀਆਂ ਦੇ ਵਿੱਚ ਬੋਰੀਆਂ ਦੇ ਵਿੱਚ ਬੋਰੀ ਪਾਈ ਹੋਈ, ਤਿੰਨ ਬੋਰੀਆਂ ਦੇ ਵਿੱਚ ਬੋਰੀ ਸੀ ਉਹ।
ਤਿੰਨ,
ਲਾਸ਼ ਸੀਗੀ ਵਿੱਚ, ਉਹਦੇ ਉੱਤੇ ਕੱਪੜਾ ਲਪੇਟਿਆ ਹੋਇਆ ਸੀ ਉਹਨਾਂ ਦਾ, ਚਾਦਰ ਬੈੱਡ ਦੀ ਚਾਦਰ ਸੀ।
ਮਤਲਬ ਕਿੱਦਾਂ ਮਤਲਬ ਤੁਸੀਂ ਦੇਖਿਆ ਉਹ ਡੈੱਡ ਬੋਡੀ, ਕੀ ਉਮਰ ਰਹੀ ਹੋਣੀ ਹੈ, ਕੌਣ ਸੀਗਾ ਉਹ?
ਉਮਰ ਉਹਦੀ ਅੰਦਾਜ਼ਾ ਇੱਥੇ ਨਹੀਂ ਲੱਗਿਆ ਸਾਨੂੰ ਅੰਦਾਜ਼ਾ, ਸਾਡਾ ਮੁੰਡਾ ਉੱਥੇ ਛੱਡ ਗਿਆ, ਉਹ ਦੱਸਦਾ ਵੀ 25-30 ਸਾਲ ਦੀ ਨੇੜੇ ਤੇੜੇ ਜਨਾਨੀ ਸੀਗੀ, ਜਨਾਨੀ ਸੀ ਉਹ।
ਅੱਛਾ, ਮਤਲਬ ਉਹ ਜਨਾਨੀ ਸੀ।
ਉਹ ਇਕੱਠੀ ਕਰਕੇ ਐ ਪਾਈ ਹੋਈ ਸੀ ਉਹਨਾਂ ਦੀ, ਤਾਜੀ ਤਾਜੀ ਉਹ ਮਾਰ ਕੇ ਸਿੱਟੀ ਹੋਈ ਸੀ।
वो निकल रहा था
ਜੇ ਫਰਜ਼ ਕਰ ਲਾ ਵੀ ਉਹ ਬਾਸੀ ਹੁੰਦੀ ਤਾਂ ਆਕੜ ਜਾਂਦੀ, ਉਹ ਆਕੜ ਹੀ ਨਹੀਂ ਸੀ ਹੋਈ ਹਜੇ, ਗਰਮ ਸੀ ਉਹ, ਬਲੱਡ ਨਹੀਂ ਸੀ ਉਹਦਾ ਕੋਈ ਵੀ, ਬਲੱਡ ਸ਼ੋ ਨਹੀਂ ਸੀ ਹੋ ਰਿਹਾ।
ਬਲੱਡ ਵਗੈਰਾ ਮਤਲਬ? ਅੱਛਾ, ਮਤਲਬ ਉਹ ਜਿਹੜੇ ਦੋ ਲੋਕ ਸੀਗੇ, ਕੀ ਲੱਗਦਾ ਸੀਗਾ ਵੀ ਉਹ ਲੋਕਲ ਹੀ ਰਹਿਣ ਵਾਲੇ ਨੇ, ਪਿੱਛੋਂ ਕਿਤੋਂ ਆਏ ਸੀ?
ਉਹ ਇਹ ਨਹੀਂ ਹਿਸਾਬ ਨਹੀਂ ਲਾ ਸਕਦੇ, ਉਹ ਆਏ ਇੱਧਰੋਂ ਸਰਾਭਾ ਨਗਰ, ਮੁੱਲਾਪੁਰ ਨਹੀਂ ਆਇਆ,
इधर से आया।
ਜੀ ਜੀ।
ਮੁੱਲਾਪੁਰ ਨਹੀਂ ਆਏ ਆ ਉਹ। ਉਹ ਜਾਂ ਤਾਂ ਆਇਆ ਇੱਥੋਂ ਗੋਬਿੰਦ ਨਗਰੋਂ ਜਾਂ ਗੁਰਦੇਵ ਨਗਰੋਂ, ਇਹ ਦੋ ਇਲਾਕਿਆਂ ਦੇ ਵਿੱਚੋਂ ਹੀ ਆ ਸਕਦੇ ਆ।
ਅੱਛਾ,
ਜਾਂ ਫਿਰ ਉਹ ਇੱਧਰੋਂ ਹੈਬੋ ਭੱਜਿਆ, ਉਹ ਹੈਬੋ ਵਾਲਾ ਨਹੀਂ ਨੂੰ ਆ ਉਹ ਜਾਣੀ ਉਹਨੇ ਸਾਡੇ ਨਾਲ ਕੋਈ ਐਕਸ਼ਨ ਨਹੀਂ ਕੀਤਾ।
ਮਤਲਬ
ਜੇ ਐਕਸ਼ਨ ਕਰਦਾ ਤਾਂ ਸਾਨੂੰ ਸ਼ੱਕ ਹੁੰਦਾ। ਮੈਂ ਤਾਂ ਕਿਹਾ ਕੂੜਾ ਹੀ ਆ। ਜਦੋਂ ਮੈਂ ਉਹ ਤੇ ਪੈਰ ਮਾਰ ਕੇ ਦੇਖਿਆ, ਉਦੋਂ ਪਤਾ ਲੱਗਿਆ ਵੀ ਮੈਨੂੰ ਇਹ ਤਾਂ ਜੰਪ ਕਰਦਾ ਪੈਰ, ਜੰਪ ਕਰਦਾ, ਜਿੱਦਾਂ ਆਪਾਂ ਹਵਾ ਵਾਲੀ ਟਿਊਬ ਤੇ ਮਾਰਦੇ ਆ ਪੈਰ, ਟਿਊਬ ਤਾਂ ਜੰਪ ਕਰਦੀ ਹੈ ਨਾ, ਉੱਦਾਂ ਜੰਪ ਕਰਦੀ ਸੀ।
ਜੀ
ਜੇ ਤਾਂ ਹੁੰਦਾ ਵੀ ਉਹ ਪੈਰ ਮੇਰਾ ਜੰਮ ਜਾਂਦਾ, ਫਿਰ ਤਾਂ ਮੈਂ ਸਮਝ ਜਾਂਦਾ ਕੂੜਾ ਵਾ।
बस दो ही तीन आदमी हमने देखा। मैं नान
ਬਿਲਕੁਲ ਸਰ, ਇੱਕ ਪਾਸੇ ਦੀ ਜੇਕਰ ਗੱਲ ਕਰੀਏ ਤੇ ਉਹ ਜਿਹੜੇ ਯੁਵਕ ਸੀਗੇ, ਜਿਹੜੇ ਦੋ ਲੋਕ ਤੁਸੀਂ ਕਹਿ ਰਹੇ ਹੋ ਮੋਟਰਸਾਈਕਲ।
ਇੱਕ ਤਾਂ 55 ਸਾਲ ਦੀ ਉਮਰ ਸੀਗੀ, 50-55 ਸਾਲ ਦੀ, ਉਹਦੀ ਸਿਕਿਉਰਿਟੀ ਦੀ ਵਰਦੀ ਪਾਈ ਹੋਈ ਆ ਨੀਲੇ ਰੰਗ ਦੀ।
ਅੱਛਾ ਅੱਛਾ, ਤੇ ਦੂਜੇ ਦੀ ਉਮਰ?
ਦੂਜੇ ਦੀ ਉਮਰ ਅੰਦਾਜ਼ਾ 20-25 ਸਾਲ ਦੀ।
ਮਤਲਬ ਇੱਕ ਮੁੰਡਾ ਸੀਗਾ ਨੌਜਵਾਨ ਤੇ ਇੱਕ ਵਿਅਕਤੀ ਸੀ ਉਮਰਦਾਰ।
ਇੱਕ 55 ਸਾਲ, ਹਾਂ, 50-55 ਸਾਲ ਦੀ ਉਮਰ।
ਮਤਲਬ ਇਹ ਲੋਕ ਇੱਥੇ ਆ ਕੇ ਬੋਰੀ ਸਿੱਟ ਦਿੰਦੇ ਆ, ਉਸ ਤੋਂ ਬਾਅਦ ਇੱਥੋਂ ਫਰਾਰ ਹੋ ਜਾਂਦੇ ਆ।
ਬੋਰੀ ਸਿੱਟ ਉਹ ਤੋਂ ਬਾਅਦ ਉਹ ਫਰਾਰ ਨਹੀਂ ਹੁੰਦੇ, ਜੇ ਫਰਾਰ ਤਾਂ ਉਸ ਤੋਂ ਬਾਅਦ ਹੁੰਦੇ ਆ। 15 ਮਿੰਟ, 15 ਮਿੰਟ ਸਾਡੇ ਉਹਦੇ ਨਾਲ ਬਹਿਸ ਚੱਲਦੀ ਆ, 15 ਮਿੰਟ ਬਹਿਸ ਹੁੰਦੀ ਉਹਨਾਂ ਨਾਲ।
ਹਾਂ, ਤੇ ਮਤਲਬ 15 ਮਿੰਟ ਤੱਕ ਇੱਥੇ ਹੀ ਹੁੰਦੀ ਹੈ।
ਹਾਂ, 15 ਮਿੰਟ ਤਾਂ ਹੀ ਉਹ ਰਹਿੰਦੇ ਆ ਸਾਡੇ ਕੋਲ, 10-15 ਮਿੰਟ ਤਾਂ ਹੀ ਰੁਕਦੇ ਆ ਸਾਡੇ ਕੋਲ। ਉਹ
ਮਤਲਬ ਪਬਲਿਕ ਵੱਲੋਂ ਵੀ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾਂਦੀ ਕੋਈ?
ਕੋਸ਼ਿਸ਼ ਤਾਂ ਨਹੀਂ ਕੀਤੀ ਵੀ ਸਾਨੂੰ ਸ਼ੱਕ ਨਹੀਂ ਹੋਇਆ,
ਤੇ ਮਤਲਬ ਉਹ ਮਤਲਬ ਫਰਾਰ ਹੋ ਜਾਂਦੇ ਆ।
ਉਹ ਫਰਾਰ ਹੋ ਜਾਂਦੇ, ਉਹ ਤੋਂ ਬਾਅਦ ਬੜੇ ਆਰਾਮ ਨਾਲ ਜਾਂਦੇ ਆ ਉਹ, ਕਿਉਂ ਕੋਈ ਐਕਸ਼ਨ ਨਹੀਂ ਨਾ ਹੋਇਆ ਉਹਨਾਂ ਤੇ।
ਉਸ ਤੋਂ ਬਾਅਦ ਡੈੱਡ ਬੋਡੀ ਜਿਹੜੀ ਹੈ ਪੁਲਿਸ ਲੈ ਕੇ ਗਈ ਹੈ।
ਪੁਲਿਸ, ਹਾਂ, ਪੁਲਿਸ ਡੈੱਡ ਬਾਡੀ ਪੁਲਿਸ ਲੈ ਗਈ ਸਿਵਲ ਹਸਪੀਟਲ।
ਅੱਛਾ,
ਸਿਵਲ ਹਸਪੀਟਲ 'ਚ ਪਤਾ ਲੱਗਿਆ ਵੀ ਉਹ ਡੈੱਡ ਬਾਡੀ ਸੀਗੀ, 30 ਸਾਲ ਦੀ ਉਮਰ ਦੇ ਨੇੜੇ ਤੇੜੇ ਸੀਗੀ।
ਮਤਲਬ ਹੁਣ ਤਕਰੀਬਨ ਕਿੰਨੇ ਕੇ ਘੰਟੇ ਹੋ ਚੁੱਕੇ ਆ?
ਹੁਣ ਤਕਰੀਬਨ 12 ਵਜੇ ਚੱਲੇ ਆ, ਇੱਕ ਦੇ ਇੱਕ ਡੇਢ ਤੋਂ ਉੱਪਰ ਹੋ ਗਿਆ ਟਾਈਮ, ਹੁਣ ਤਾਂ 9, 9:30 ਵਜੇ ਦਾ ਟਾਈਮ ਆ।
9:30 बजे तक, 9:30 बजे बंदा आया यहाँ पे बोरा फेंक रहा था जी।
ਮਤਲਬ 9:30 ਵਜੇ ਇੱਥੇ ਬੋਰਾ ਸਿੱਟਿਆ, ਉਸ ਤੋਂ ਬਾਅਦ ਉਹ ਜਿਹੜੇ ਯੁਵਕ ਸੀਗੇ, ਜਿਹੜੇ ਉਹ ਮੋਟਰਸਾਈਕਲ ਸਵਾਰ ਸੀਗੇ, ਉਹਨਾਂ ਦੀ ਮੋਟਰਸਾਈਕਲ ਕਿੱਥੇ ਹੈ?
तो हाँ जी, हाँ जी, मोटरसाइकिल मैं थानेदार को दे दिया जी।
ਅੱਛਾ, ਥਾਣੇਦਾਰ ਲੈ ਗਏ ਆ।
हाँ जी, बंदे भज गए।
ਤੇ ਉਹ ਜਿਹੜੇ ਬੰਦੇ ਸੀਗੇ ਉਹ ਕਿੱਥੇ ਗਏ? ਮਤਲਬ ਉਹ ਪੈਦਲ ਹੀ ਭੱਜੇ ਆ?
हाँ जी, हाँ जी, एक गार्ड था, वर्दी पाया था ते कपड़ा पाया था, एक दो बंदा एक मोबाइल में हमने लोडिंग कर लिया, उसको बंदे को पकड़ लिया था, वो बंदा धीरे धीरे बात करके निकल गया यहाँ से जी।
ਅੱਛਾ, ਮਤਲਬ ਪੁਲਿਸ ਕਿੰਨੀ ਦੇਰ ਬਾਅਦ ਪਹੁੰਚਦੀ ਹੈ?
पुलिस आया था वही 10-15 10 मैं यहाँ पे चला गया था जी, ये अपना Aarti Chowk पे थानेदार है, उसको हमने बुला के लेके आए कि देखो बोरी में क्या है नहीं है जी।
ਬਿਲਕੁਲ, ਸੋ ਦੱਸ ਦਈਏ ਟ੍ਰੈਫਿਕ ਦੇ ਵਿੱਚ ਜਿਹੜੇ Aarti Chowk ਦੇ ਵਿੱਚ ਪੁਲਿਸ ਅਧਿਕਾਰੀ ਖੜੇ ਹੁੰਦੇ ਨੇ, ਗੱਲਬਾਤ ਕਰ ਲੈਣੇ ਉਹਨਾਂ ਨਾਲ। ਆਖਿਰਕਾਰ ਸਰ ਇੱਕ ਜਿਹੜੀ ਹੈ ਇਸ ਥਾਂ ਦੇ ਉੱਤੇ ਜਿਹੜੀ ਹੈ ਡੈੱਡ ਬੋਡੀ ਮਿਲਦੀ ਹੈ, ਉਸ ਤੋਂ ਬਾਅਦ ਕੀ ਕੁਝ ਸੀਗਾ, ਕਿੱਦਾਂ ਪਤਾ ਲੱਗਦਾ ਸਰ? ਬਿਲਕੁਲ, ਜਿਹੜੀ ਇੱਕ ਡੈੱਡ ਬੋਡੀ ਇਸ ਥਾਂ ਦੇ ਉੱਤੇ ਮਿਲਦੀ ਹੈ Aarti Chowk ਤੋਂ ਪਹਿਲਾਂ,
ਪਬਲਿਕ ਨੇ ਇਨਫੋਰਮੇਸ਼ਨ ਦਿੱਤੀ ਹੈ ਤੇ ਉਹ ਥਾਣੇ ਵਾਲੇ ਲੈ ਗਏ ਆ, ਕਾਰਵਾਈ ਕਰ ਰਹੇ ਨੇ।
ਜਿਹੜੀ ਉਹ ਡੈੱਡ ਬੋਡੀ ਕਿੱਥੇ ਗਈ ਸਰ?
ਉਹ ਪੁਲਿਸ ਸਟੇਸ਼ਨ ਗਏ ਆ, ਉਹ ਤੋਂ ਬਾਅਦ ਉਹਦਾ ਪੋਸਟਮਾਰਟਮ ਹੋਊਗਾ, ਹੋਰ ਕੀ ਹੋਣਾ।
ਅੱਛਾ, ਤੇ ਸਰ ਉਹ ਮੋਟਰਸਾਈਕਲ ਜਿਹੜੀ ਸੀਗੀ ਉਹ ਪਤਾ ਲੱਗਿਆ ਵੀ ਉਹ ਕਿੱਥੇ ਗਈ?
ਹਾਂ, ਉਹ ਵੀ ਥਾਣੇ ਚਲ ਗਿਆ।
ਉਹ ਵੀ ਥਾਣੇ ਗਈ। ਉਹ ਜਿਹੜੀ ਪਤਾ ਲੱਗਿਆ ਸਰ ਉਹ ਜਿਹੜੇ ਲੋਕ ਲੈ ਕੇ ਆਏ ਸੀਗੇ ਡੈੱਡ ਬੋਡੀ ਨੂੰ ਉਹ ਕਿੱਥੇ ਹੈਗੇ ਆ?
ਹਾਂ, 8 ਨੰਬਰ ਥਾਣੇ।
ਉਹ ਮਤਲਬ ਇੱਥੋਂ ਫਰਾਰ ਹੋ ਗਏ, ਉਹਨਾਂ ਨੂੰ ਫੜਿਆ ਗਿਆ?
ਉਹ ਨਿਕਲ ਗਏ, ਮੇਰੇ ਆਉਣ ਤੋਂ ਤਾਂ, ਮੇਰੇ ਪਹੁੰਚਣ ਤੋਂ ਪਹਿਲਾਂ ਹੀ ਨਿਕਲ ਚੁੱਕੇ ਸੀਗੇ।
ਅੱਛਾ, ਤੁਹਾਡੇ
ਉਦੋਂ ਵੀਡੀਓ ਦੇ ਵਿੱਚ ਲੋਕਾਂ ਨੇ ਬਣਾਇਆ, ਉਹ ਦੇਖਿਆ ਮੈਂ ਤਾਂ।
ਅੱਛਾ, ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਹਾਂ, ਤਾਂ ਹੋ ਰਹੀ ਹੈ।
ਸਰ ਕੁਝ ਪਤਾ ਲੱਗਿਆ ਵੀ ਉਹ ਜਿਹੜੀ ਲੈ ਕੇ ਕਿੱਥੋਂ ਆਏ ਸੀਗੇ ਡੈੱਡ ਬੋਡੀ ਜਾਂ ਮੋਟਰਸਾਈਕਲ ਕਿੱਥੋਂ ਆਈ ਸੀ?
ਉਹ ਕੁਛ ਨਹੀਂ ਪਤਾ ਯਾਰ, ਇੰਨਾ ਥੋੜ੍ਹੀ ਸਾਨੂੰ ਡਿਟੇਲ 'ਚ ਪਤਾ ਹੁੰਦਾ। ਉਹ ਤਾਂ ਹੁਣ ਉਹ ਤਫਤੀਸ਼ ਕਰਨਗੇ ਥਾਣੇ ਵਾਲੇ, ਉਹਨਾਂ ਨੂੰ ਪਤਾ ਲੱਗੂਗਾ।
ਨਹੀਂ ਪਤਾ ਲੱਗਿਆ। ਓਕੇ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਸਰ ਕਿ ਕਾਫੀ ਵੱਡੀ ਵਾਰਦਾਤ ਹੈ, ਇੱਕ ਮੇਨ ਹਾਈਵੇ ਰੋਡ ਹੈ, ਲੋਕਾਂ ਦਾ ਆਣਾ ਜਾਣਾ, ਭੀੜ ਵਾਲਾ ਇਲਾਕਾ ਹੈ, ਉਸ ਤੋਂ ਬਾਅਦ ਜਿਹੜਾ ਇਸ ਥਾਂ ਦੇ ਉੱਤੇ ਸ਼ਰੇਆਮ ਇਦਾਂ ਦੀ ਹਰਕਤ ਕਰਨੀ ਇਹ ਕਿੰਨੀ ਕੀ ਜਿਹੜੀ ਹੈ ਮਾੜੀ ਗੱਲ ਹੈ?
ਹਾਂ, ਮਾੜੀ ਗੱਲ ਤਾਂ ਹੈ ਹੀ ਇਹ, ਹੋਰ ਕੀ ਕਹਿ ਸਕਦੇ ਹਾਂ ਇਹਨੂੰ, ਕ੍ਰਾਈਮ ਹੀ ਹੈ, ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ,
ਖੌਫ ਹੈ ਨਹੀਂ ਲੋਕਾਂ ਦੇ ਵਿੱਚ।
ਕੀ ਕਹਿ ਸਕਦੇ ਹਾਂ ਜੀ, ਲੋਕਾਂ ਦਾ ਖੌਫ ਹੀ ਇਹੀ ਕਹਿ ਸਕਦੇ ਹਾਂ ਵੀ ਖੌਫ ਖਤਮ ਹੋ ਗਿਆ।
ਬਿਲਕੁਲ, ਸੋ ਦੱਸ ਦਈਏ ਸਾਡੇ ਨਾਲ ਅਧਿਕਾਰੀ ਮੌਜੂਦ ਸੀਗੇ Aarti Chowk ਦੇ ਵਿੱਚ ਜਿਹੜੇ ਟ੍ਰੈਫਿਕ ਪੁਲਿਸ ਅਧਿਕਾਰੀ ਖੜਦੇ ਨੇ, ਉਹਨਾਂ ਨਾਲ ਜਦੋਂ ਜਾਣਕਾਰੀ ਲਿੱਤੀ ਉਹਨਾਂ ਵੱਲੋਂ ਕਹਿਣਾ ਹੈ ਕਿ ਪ੍ਰਸ਼ਾਸਨਿਕ ਜਿਹੜੇ ਅਧਿਕਾਰੀ ਸੀਗੇ ਉਹਨਾਂ ਵੱਲੋਂ ਬੋਡੀ ਵੀ ਆਪਣੀ ਕਸਟਡੀ ਵਿੱਚ ਲਿੱਤੀ ਗਈ, ਜਿਹੜੀ ਮੋਟਰਸਾਈਕਲ ਸੀਗੀ ਉਹ ਵੀ ਆਪਣੇ ਕਸਟਡੀ ਦੇ ਵਿੱਚ ਲਿੱਤੀ ਗਈ। ਤਾਂ ਉਸ ਤੋਂ ਬਾਅਦ ਦੀ ਜੇਕਰ ਗੱਲ ਕਰੀਏ ਤੇ ਜਿਹੜਾ ਇਹ ਗੱਲ ਵੀ ਕਹੀ ਜਾ ਰਹੀ ਕਿ ਡੈੱਡ ਬੋਡੀ ਨੂੰ ਜਿਹੜਾ ਪੋਸਟਮਾਰਟਮ ਵਾਸਤੇ ਪੁਲਿਸ ਭੇਜੂਗੀ, ਉਸ ਤੋਂ ਬਾਅਦ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ ਵੀ ਆਖਿਰਕਾਰ ਕੌਣ ਸੀਗਾ, ਕੀ ਹੋਇਆ ਸੀਗਾ, ਸਾਰੀ ਜਾਣਕਾਰੀ ਜਿਹੜੀ ਹੈ ਉਹ ਬਾਅਦ ਵਿੱਚ ਪਤਾ ਲੱਗੂਗੀ। ਪਰ ਔਨ the spot ਅਸੀਂ ਖੜੇ ਹਾਂ ਉਸ ਰੋਡ ਤੇ ਜਿਸ ਰੋਡ ਦੇ ਉੱਤੇ ਜਿਹੜੀ ਹੈ ਡੈੱਡ ਬੋਡੀ ਸੱਟੀ ਜਾਂਦੀ ਹੈ। ਸੋ ਕਿਤੇ ਨਾ ਕਿਤੇ ਬਿਲਕੁਲ ਹੀ ਜਿਹੜਾ ਡਰ ਹੈ ਉਹ ਕਿਤੇ ਨਾ ਕਿਤੇ ਨਹੀਂ ਨਜ਼ਰ ਆ ਰਿਹਾ, ਕਿਉਂਕਿ ਜਿਹੜੇ ਕ੍ਰਾਈਮ ਕਰ ਰਹੇ ਨੇ, ਕ੍ਰਾਈਮ ਕਰਨ ਵਾਲਿਆਂ ਦੇ ਵਿੱਚੋਂ ਜਿਹੜਾ ਪੁਲਿਸ ਦਾ ਖੌਫ ਉਹ ਨਜ਼ਰ ਨਹੀਂ ਆ ਰਿਹਾ। ਕਾਰਨ ਕੀ ਹੈਗਾ? ਸ਼ਰੇਆਮ ਇੱਕ ਡੈੱਡ ਬੋਡੀ ਲਿਆਣੀ, ਉਸ ਤੋਂ ਬਾਅਦ ਰੋਡ ਦੇ ਉੱਤੇ ਸੁੱਟ ਦੇਣਾ, ਕਿੰਨੇ ਕਹਿੰਦੇ ਬਹੁਤ ਹੀ ਵੱਡੀ ਜਿਹੜੀ ਗੱਲ ਹੈ ਉਹ ਨਜ਼ਰ ਆ ਰਹੀ ਹੈ ਸਾਹਮਣੇ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ, ਧੰਨਵਾਦ।